ਇਹਦੇ ਨਾਲ ਲੈ ਜਿਓ ਇਹ ਆਧਾਰ ਕਾਰਡ ਤੇ ਵੋਟਰ ਕਾਰਡ।
ਵੋਟਰ ਕਾਰਡ ਉਹ ਫਿਰ ਕਈ ਨਾ ਨਾ ਨਾਂ ਦੀ ਮਿਸਟੇਕ ਹੋ ਜਾਂਦੀ ਹੈ, ਫਿਰ ਨਾਂ ਸਹੀ ਚੜਨਗੇ ਨਾ। ਜਿਵੇਂ ਹੁਣ ਆਪਾਂ ਜਿਵੇਂ ਇਹ ਧਰੁਵ ਦਾ ਨਾਂ, ਮੈਨੂੰ ਧਰੁਵ ਦਾ ਪਤਾ, ਜੇ ਮੈਂ ਧਰੁਵ ਲਿਖ ਦਿੰਦਾ ਉਹ ਫਿਰ ਮਿਸਟੇਕ ਹੋਈ ਨਹੀਂ। ਜਿਹੜਾ ਨਾਂ ਸਹੀ ਆ ਉਹ ਬਿਲਕੁਲ ਚੜੂਗਾ ਤੇ ਫੇਰ ਹੀ ਬੈਨੀਫਿਟ ਮਿਲਣਾ।
ਨਹੀਂ, ਮੈਂ ਲਿਖਾ ਦਿੱਤਾ ਨਾ, ਮੈਂ ਵਿਕਾਸ ਨਰੂਲਾ ਲਿਖਾ। ਚਲੋ ਹੁਣ ਸਵੇਰੇ ਅਪਡੇਟ ਕਰਾ ਲਵਾਂਗੀ।
ਲਓ ਸ਼ਾਨੀ, ਆਹ ਤੁਹਾਡਾ ਕਾਰਡ ਬਣਨਾ ਜੇ, ਇਹ ਤੇ ਦਸ ਲੱਖ ਦਾ ਫ੍ਰੀ ਸਾਰੇ ਪਰਿਵਾਰ ਦਾ। ਚੱਲ ਰੱਬ ਲੋੜ ਹੀ ਨਾ ਪਾਵੇ, ਤੰਦਰੁਸਤ ਹੀ ਰਹਿਣ ਸਾਰੇ। ਜੇ ਕੋਈ ਬਿਮਾਰ ਸ਼ਮਾਰ ਹੁੰਦਾ ਤੇ ਦਸ ਲੱਖ ਦਾ ਇਲਾਜ ਫ੍ਰੀ। ਇਹ ਹੁਣ ਤੁਸੀਂ ਤੁਸੀਂ ਚੱਲ ਜਾਓ ਸ਼ਾਨੀ, ਤੁਸੀਂ ਦੋਵੇਂ ਜਾਣੀਆਂ ਜਾ ਕੇ ਤੇ ਬਣਵਾ ਲਿਓ। ਆਹ ਬੜਾ ਜ਼ਿਆਦਾ ਇੱਕ ਮਿੰਟ ਘੱਟ ਕਰ ਲਈਏ।
ਲਵੋ।
ਆਵੇ ਮੈਂ ਲੈ ਲੈਣ ਲੱਗਾ, ਆਵੇ ਮੈਂ ਲੈ ਲੈਣ ਲੱਗਾ।
ਤੁਸੀਂ ਗਲਾਸੀ ਖਾ ਲਓ।
ਆਵੇ ਨਾ ਆ ਪਾਸਾ ਲੈ ਲਿਆ ਸ਼ਾਨੀ। ਵਧੀਆ ਵਧੀਆ, ਠੀਕ ਨੇ, ਠੀਕ ਨੇ।
ਬੱਚੇ ਬੱਚੇ ਚੰਡੀਗੜ੍ਹ।
ਹਾਂਜੀ
ਦਵਿੰਦਰ ਨੇ ਤੇ ਠੀਕ ਨੇ ਮੈਂ ਕਿਹਾ।
ਹਾਂਜੀ, ਠੀਕ ਠਾਕ, ਵਧੀਆ ਵਧੀਆ ਵਧੀਆ। ਬੇਟਾ ਕਰਦਾ ਭੈਣ ਜੀ ਫਿਰ ਤੁਹਾਡਾ ਬੇਟਾ ਕਰਦਾ
ਜਿਮ ਚ ਜੇ ਜਿਮ ਤੇ
ਜਿਮ ਟ੍ਰੇਨਰ ਹੈ? ਠੀਕ ਹੈ, ਚਲੋ ਵਧੀਆ।
ਕਾਮਰੇਡ
ਮਰਦ
ਆਹੋ, ਬਸ ਇਹਨੂੰ ਕਰ ਦੋ।
ਇਹ ਭਾਵੇਂ ਅੱਜ ਹੀ ਚੱਲ ਜੇ, ਹਰਪਾਲ ਫੋਟੋ ਸਟੂਡੀਓ ਤੋਂ ਕਰਾਇਆ ਅਪਲਾਈ
ਦੂਜਾ ਜਨਮ ਸਰਟੀਫਿਕੇਟ ਹੈਗੇ ਨਾ ਤਿੰਨਾਂ ਬੱਚਿਆਂ ਦੇ, ਨਾਲ ਲੈ ਜੀ।
ਹੈ।
ਨਹੀਂ ਨਹੀਂ, ਬੱਚਿਆਂ ਦੇ ਨਹੀਂ ਸੌਰੀ।
ਚਲੋ ਵੋਟਰ ਕਾਰਡ ਹੋਵੇ ਫਿਰ ਨਾਂ ਨੂੰ ਦੀ ਕਲੈਰੀਕਲ ਮਿਸਟੇਕ ਨਹੀਂ ਹੁੰਦੀ। ਬੱਚਿਆਂ ਦਾ ਤੇ ਵੋਟਰ ਕਾਰਡ ਦੀ ਲੋੜ ਨਹੀਂ, ਬੱਚਿਆਂ ਦਾ ਤੇ ਆਧਾਰ ਕਾਰਡ ਤੇ ਨਾਲ ਜਿਹੜਾ ਜਨਮ ਸਰਟੀਫਿਕੇਟ ਆ ਉੱਥੇ ਲੋੜ ਆ ਦੁਕਾਨ ਤੇ, ਕੋਈ ਕਲੈਰੀਕਲ ਮਿਸਟੇਕ ਨਾ ਹੋ ਜੇ।
ਤਾਮਰ ਪੱਤਰ ਤੇ ਮੰਨਦੇ ਸੀ ਜਨਮ ਸਰਟੀਫਿਕੇਟ, ਉਹ ਤੇ ਹੈ ਹੀ।
ਆ ਰਸਤਾ ਛੱਡ ਦੋ, ਰਸਤਾ ਛੱਡ ਦੋ।
ਕੋਈ ਨਹੀਂ, ਤੁਹਾਡਾ ਵੋਟਰ ਕਾਰਡ ਹੈਗਾ।
ਸਤਿ ਸ਼੍ਰੀ ਅਕਾਲ ਭੈਣ ਜੀ। ਆ ਬੱਲੇ ਪੁੱਤਰਾ, ਲਓ ਜੀ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ punjab ਜੀ ਦੀ ਯੋਗ ਅਗਵਾਈ ਦੇ ਵਿੱਚ ਅੱਜ ਸਾਡੇ ਸਭਰਾ ਨਗਰ ਦੇ ਵਿੱਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ ਜਿਹੜਾ ਦਸ ਲੱਖ ਰੁਪਏ ਦਾ ਫ੍ਰੀ ਦੇ ਵਿੱਚ ਇਲਾਜ ਵਾਲਾ ਕਾਰਡ ਬਣਨਾ, ਉਹ ਅਸੀਂ ਅੱਜ ਇੱਥੇ ਕੈਂਪ ਲਾਇਆ ਤੇ ਸੈਂਕੜੇ ਹੀ ਭੈਣਾਂ, ਨੌਜਵਾਨ, ਬਜ਼ੁਰਗ ਆ ਕੇ ਜਿਹੜੀ ਸਰਕਾਰ ਨੇ ਇਹ ਸਹੂਲਤ ਦਿੱਤੀ ਆ, ਉਹਦੇ ਤਹਿਤ ਆਪਦੇ ਸ਼ਨਾਖਤੀ ਕਾਰਡ, ਆਧਾਰ ਕਾਰਡ ਨੰਬਰ ਪਵਾ ਕੇ ਆਪੋ ਆਪਣਾ ਪਰਿਵਾਰ ਦਾ ਕਾਰਡ ਬਣਾਉਣ ਲਈ ਅਪਲਾਈ ਕਰ ਰਹੇ ਆ। ਤੇ ਬਾਕੀ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਵੀ ਇਹ ਕਾਰਡ ਬਣਾਉਣ ਦੀ ਕੋਈ ਫੀਸ ਨਹੀਂ ਲੱਗਣੀ, ਇੱਕ ਰੁਪਈਆ ਨਹੀਂ ਲੱਗਣਾ। ਉਹਦੇ ਜੇ ਕੋਈ ਪੇਮੈਂਟ ਦੇਣੀ ਆ ਦੁਕਾਨ ਵਾਲੇ ਨੂੰ ਵੀ, ਉਹ ਵੀ ਪੇਮੈਂਟ ਸਰਕਾਰ ਨੇ ਹੀ ਦੇਣੀ ਆ, ਸਰਕਾਰ ਨੇ ਹੀ ਉਹਦਾ ਟੈਂਡਰ ਲਾ ਕੇ ਉਹਦੇ ਪੈਸੇ ਦੇਣੇ ਆ। ਤੁਸੀਂ ਬਸ ਜਿਹੜੀ ਆ ਸਲਿੱਪ ਮਿਲ ਗਈ ਆ, ਉਹ ਲਾਗਲੇ ਕੈਫੇ ਤੇ ਜਾਂ ਕਿਸੇ ਵੀ ਦੁਕਾਨ ਤੇ ਖੜ ਕੇ ਤੁਸੀਂ ਉਹ ਸਲਿੱਪ ਦੇ ਦੇਣੀ ਆ ਤੇ ਤੁਹਾਡਾ ਅਪਲਾਈ ਹੋਇਆ ਆ ਤੇ ਉਹਨਾਂ ਨੇ ਤੁਹਾਡਾ ਅਪਲਾਈ ਕਰਕੇ ਇੱਕ ਦੋ ਦਿਨਾਂ ਦੇ ਵਿੱਚ ਹੀ ਤੁਹਾਡਾ ਕਾਰਡ ਜਿਹੜਾ ਵਾ ਉਹ ਬਣ ਕੇ ਤੁਹਾਡੇ ਘਰੇ ਆ ਜਾਣਾ ਵਾ। ਤੇ ਬਾਕੀ ਬੜਾ ਲੋਕਾਂ ਦੇ ਵਿੱਚ ਉਤਸ਼ਾਹ ਆ, ਲੋਕ ਬੜੇ ਖੁਸ਼ ਨੇ। ਕਈ ਹੁਣ ਇੱਥੇ ਮਾਤਾ ਹੀ ਮਾਤਾ ਕਹਿੰਦੇ ਸੀ ਵੀ ਮੈਂ ਆਪਦੇ ਘਰ ਵਾਲੇ ਦਾ ਇਲਾਜ ਸ਼ੁਰੂ ਕਰਾਉਣਾ, ਮੇਰਾ ਕਾਰਡ ਬਣਾ ਦਿਓ, ਛੇਤੀ ਬਣਾ ਦਿਓ। ਲੋਕਾਂ ਦੇ ਮਨਾਂ ਦੇ ਵਿੱਚ ਬੜਾ ਉਤਸ਼ਾਹ ਆ, ਬੜਾ ਚਾਅ ਆ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਬੜੀ ਵੱਡੀ ਸਹੂਲਤ ਦਿੱਤੀ ਹੈ। ਇਹਦੇ ਨਾਲ ਬਜ਼ੁਰਗਾਂ ਦੀ ਜਿਹੜੀ ਆ ਸਿਹਤਯਾਬੀ ਵੀ ਹੋਊਗੀ, ਬਜ਼ੁਰਗਾਂ ਦੀ ਉਮਰ ਵੀ ਲੰਮੀ ਹੋਊਗੀ ਤੇ ਲੋਕਾਂ ਨੂੰ ਫਾਈਨੈਂਸ਼ਲੀ ਤੇ ਮਨ ਦਾ ਵੀ ਵੱਡਾ ਉਹਨਾਂ ਦਾ ਫਾਇਦਾ ਹੋਊਗਾ, ਮਨ ਵੀ ਉਹਨਾਂ ਦਾ ਵੱਡਾ ਹੋਊਗਾ। ਫਾਈਨੈਂਸ਼ਲੀ ਤੇ ਫਾਇਦਾ ਹੋਣਾ ਹੀ ਹੋਣਾ, ਬੰਦੇ ਦਾ ਮਨ ਵੀ ਸਟਰੋਂਗ ਹੁੰਦਾ। ਜਿਹਦੀ ਜੇਬ 'ਚ ਇਲਾਜ ਕਰਾਉਣ ਲਈ ਦਸ ਲੱਖ ਰੁਪਈਆ ਹੋਵੇ ਤੇ ਉਹਦਾ ਮਨ ਆਪੇ ਵੱਡਾ ਹੋ ਜਾਂਦਾ। ਜੇ ਕੋਈ ਬਿਮਾਰ ਵੀ ਹੋਊ ਤੇ ਉਹ ਵੱਡੇ ਮਨ ਨਾਲ ਜਲਦੀ ਠੀਕ ਹੋ ਕੇ ਆਪਦੇ ਘਰ ਦੇ ਵਿੱਚ ਆਊਗਾ। ਤੇ ਸਾਰੀ ਸੰਗਤ ਤੇ ਮੇਰੀਆਂ ਭੈਣਾਂ ਬੈਠੀਆਂ, ਮਾਵਾਂ ਬੈਠੀਆਂ, ਬਜ਼ੁਰਗ, ਨੌਜਵਾਨ ਸਾਰੇ ਹੀ ਆਏ ਆ, ਨਾਲ ਸਾਡੇ ਸਿਹਤ ਵਿਭਾਗ ਦੇ ਅਫਸਰ ਸਾਹਿਬਾਨ ਵੀ ਆਏ ਆ। ਸਾਰੇ ਰਲ ਮਿਲ ਕੇ ਅਸੀਂ ਸੇਵਾ ਕਰਦੇ ਪਏ ਆ। ਤੇ ਸਾਰੇ ਹੀ ਇਹਦੇ 'ਚ ਵੇਖੋ ਜਿਹੜਾ ਇਹ ਕਾਰਡ ਬਣਦਾ ਪਿਆ, ਇਹਦੇ 'ਚ ਭਾਵੇਂ ਕੋਈ ਅਕਾਲੀ ਦਲ ਨਾਲ, ਭਾਵੇਂ ਕੋਈ ਕਾਂਗਰਸ ਨਾਲ, ਭਾਵੇਂ ਕੋਈ ਬੀਜੇਪੀ ਨਾਲ, ਭਾਵੇਂ ਕੋਈ ਸਾਡੇ ਵਾਲਾ, ਕਦੀ ਕਿਸੇ ਦਾ ਨਾ ਹੀ ਪਿੱਛੇ ਵਿਤਕਰਾ ਕੀਤਾ, ਨਾ ਹੀ ਹੁਣ ਕਰਨਾ, ਨਾ ਹੀ ਗਾਂਹ ਹੀ ਕਰਨਾ। ਕਿਉਂਕਿ ਵੇਖੋ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤੇ ਆਮ ਆਦਮੀ ਪਾਰਟੀ ਇਹੋ ਜਿਹੀ ਪਾਰਟੀ ਹੈ ਜਿਹੜੀ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਦੀ। ਜਿਵੇਂ ਅੱਗੇ ਬਿਜਲੀ ਸਾਰਿਆਂ ਨੂੰ ਮਾਫ ਕੀਤੀ, ਉਵੇਂ ਹੀ ਇਹ ਕਾਰਡ ਵੀ ਹਰ ਪਰਿਵਾਰ ਦਾ ਬਣੂਗਾ। ਜਿੰਨੀ punjab ਦੀ ਆਬਾਦੀ ਆ ਤਿੰਨ ਸਵਾ ਤਿੰਨ ਕਰੋੜ, ਜਿਹਦਾ ਆਧਾਰ ਕਾਰਡ ਬਣਿਆ, ਸ਼ਨਾਖਤੀ ਕਾਰਡ ਬਣਿਆ, ਉਸ ਹਰ ਪਰਿਵਾਰ ਦਾ ਜਿਹੜਾ ਇਹ ਦਸ ਲੱਖ ਰੁਪਈਏ ਵਾਲਾ ਕਾਰਡ ਬਣੂਗਾ। ਤੇ ਬੜਾ ਉਤਸ਼ਾਹ ਆ ਲੋਕਾਂ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਸਵੇਰ ਦੇ ਸਾਡੇ ਭੈਣਾਂ ਭਰਾ ਆ ਕੇ ਆਪਦੇ ਕਾਰਡ ਬਣਾਉਂਦੇ ਪਏ ਆ। ਤੇ ਇਸੇ ਤਰ੍ਹਾਂ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਪਦੇ ਪੱਟੀ ਹਲਕੇ ਦੇ ਜਿੰਨੇ ਵੀ ਭੈਣ ਭਰਾ ਨੇ, ਇੱਥੋਂ ਦੇ ਵਸਨੀਕ ਨੇ, ਉਹਨਾਂ ਸਾਰਿਆਂ ਦੇ ਜਿਹੜੇ ਮੁੱਖ ਮੰਤਰੀ ਸਿਹਤ ਇਹਦਾ ਨਾਂ?
ਨਹੀਂ, ਉਹ ਛੋਟੀ ਕੁੜੀ ਹੋਰ ਹੈਗੀ, ਗੁਰਲੀਨ ਕੌਰ।
ਅੱਛਾ, ਗੁਰਲੀਨ।
ਹਾਂਜੀ ਹਾਂਜੀ।
L W N.
ਹਾਂਜੀ।
ਬੇਟੀ ਦੀ ਕਿੰਨੀ ਉਮਰ ਹੈ ਜੀ?
ਚੌਦਾਂ ਸਾਲ।
ਤੋਂ।
ਸਾਲ ਸਾਲ ਦਾ ਹੀ ਫਰਕ।
ਬੇਟੇ ਦਾ ਨਾਂ?
ਕੀਰਤ ਸਿੰਘ।
ਹਾਂ, ਕੀਰਤ, ਕੇ ਆਈ?
ਸਿੰਘ। ਹਾਂਜੀ, ਕੇ I R A T.
Kirat Singh.
ਹਾਂਜੀ।
ਤੇਰਾਂ ਤੇਰਾਂ।
ਇਹ ਏਜ ਕਿੰਨੀ ਆ?
ਬਾਰਾਂ ਸਾਲ।
ਤੇਰਾਂ ਸਾਲ।
ਤੇਰਾਂ।
ਹਾਂਜੀ।
ਆਪ ਤੇ ਤੇਰਾਂ
ਤੇਰਾਂ ਬਣੇਗਾ ਨਾ ਤੇਰਾਂ।
ਮਰਦ।
ਆਹੋ, ਬਸ ਇਹਨੂੰ ਕਰ ਦੋ।
ਇਹ ਭਾਵੇਂ ਅੱਜ ਹੀ ਚੱਲ ਜੇ, ਹਰਪਾਲ ਫੋਟੋ ਸਟੂਡੀਓ ਤੋਂ ਕਰਾਇਆ ਅਪਲਾਈ।
Thank you ਜੀ।
ਦੂਜਾ ਜਨਮ ਸਰਟੀਫਿਕੇਟ ਹੈਗੇ ਨਾ ਤਿੰਨਾਂ ਬੱਚਿਆਂ ਦੇ ਨਾਲ ਲੈ ਜੀ।
ਹੋਣਾ ਜ਼ਰੂਰੀ ਵੋਟਰ ਕਾਰਡ ਵੀ ਹੋਣਾ ਜ਼ਰੂਰੀ ਹੈ?
ਹੈ।
ਨਹੀਂ ਨਹੀਂ, ਬੱਚਿਆਂ
ਚਲੋ ਵੋਟਰ ਕਾਰਡ ਹੋਵੇ ਫਿਰ ਨਾਂ ਨੂੰ ਦੀ ਕਲੈਰੀਕਲ ਮਿਸਟੇਕ ਨਹੀਂ ਹੁੰਦੀ। ਬੱਚਿਆਂ ਦਾ ਤੇ ਵੋਟਰ ਕਾਰਡ ਦੀ ਲੋੜ ਨਹੀਂ, ਬੱਚਿਆਂ ਦਾ ਤੇ ਆਧਾਰ ਕਾਰਡ ਤੇ ਨਾਲ ਜਿਹੜਾ ਜਨਮ ਸਰਟੀਫਿਕੇਟ ਆ ਉੱਥੇ ਲੋੜ ਹੈ ਦੁਕਾਨ ਤੇ, ਕੋਈ ਕਲੈਰੀਕਲ ਮਿਸਟੇਕ ਨਾ ਹੋ ਜੇ।
ਵੇਲੇ ਤਾਮਰ ਪੱਤਰ ਤੇ ਮੰਨਦੇ ਸੀ ਜਨਮ ਸਰਟੀਫਿਕੇਟ, ਉਹ ਤੇ ਹੈ ਹੀ।
ਆ ਰਸਤਾ ਛੱਡ ਦੋ, ਰਸਤਾ ਛੱਡ ਦਿਓ।
ਕੋਈ ਨਹੀਂ, ਤੁਹਾਡਾ ਵੋਟਰ ਕਾਰਡ ਹੈਗਾ।
ਸਤਿ ਸ਼੍ਰੀ ਅਕਾਲ ਭੈਣ ਜੀ। ਆ ਬੱਲੇ ਪੁੱਤਰਾ। ਲਓ ਜੀ।
ਇੱਥੇ ਲੱਗ ਗਿਆ।
ਚਲੋ ਕਰ ਲਓ। ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤਹਿਤ ਜਿਹੜਾ ਦਸ ਲੱਖ ਰੁਪਏ ਦਾ ਹਰ ਪਰਿਵਾਰ ਦਾ ਫ੍ਰੀ ਦੇ ਵਿੱਚ ਸਰਕਾਰੀ ਸਾਰੇ ਤੇ ਨਾਲ ਹਰ ਹਲਕੇ ਦੇ ਚਾਰ ਪੰਜ ਜਿਹੜੇ ਵੱਡੇ ਪ੍ਰਾਈਵੇਟ ਹਸਪੀਟਲ ਆ ਉਹਨਾਂ ਦੇ ਵਿੱਚ ਜਿਹੜਾ ਇਲਾਜ ਆ ਉਹ ਫ੍ਰੀ ਦੇ ਵਿੱਚ ਹੋਣਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਹ ਸੋਚ ਆ ਵੀ ਪਹਿਲੀ ਤੇ ਗੱਲ ਪ੍ਰਮਾਤਮਾ ਕਿਰਪਾ ਕਰੇ ਕਿਸੇ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਕੋਈ ਬਿਮਾਰ ਹੋਵੇ ਹੀ ਨਾ, ਪਰ ਜੇ ਕੋਈ ਬਾਈ ਚਾਂਸ ਬਿਮਾਰ ਹੁੰਦਾ ਤੇ ਕੋਈ ਇਲਾਜ ਖੁਣੋਂ ਨਾ ਰੁਲੇ, ਇਲਾਜ ਖੁਣੋਂ ਕਿਸੇ ਦੀ ਮੌਤ ਨਾ ਹੋਵੇ। ਆ ਜਿਵੇਂ ਆਪਾਂ ਸੁਣਦੇ ਹੁੰਦੇ ਹਾਂ ਕੈਨੇਡਾ, ਅਮਰੀਕਾ ਜਿਹੜੇ ਵੱਡੇ ਵੱਡੇ ਦੇਸ਼ ਆ ਉਹਨਾਂ ਦੇ ਵਿੱਚ ਜੇ ਕੋਈ ਆਪਣੇ ਬੱਚੇ ਗਏ ਹੋਣੇ ਤੇ ਜਾਂ ਕੋਈ ਸ਼ਹਿਰ ਚੋਂ ਜਾਂ ਕੋਈ ਰਿਸ਼ਤੇਦਾਰੀ ਚੋਂ ਗਏ ਹੋਣੇ ਤੇ ਇਹੋ ਵੇਖਣਾ ਵੀ ਉਹਨਾਂ ਦੇ ਮਾਂ ਪਿਓ ਨੇ, ਭੈਣਾਂ ਭਰਾਵਾਂ ਨੇ ਇਹ ਕੋਸ਼ਿਸ਼ ਕਰਨੀ ਵੀ ਆਪਾਂ ਵੀ ਕਿਸੇ ਤਰੀਕੇ ਜਾ ਕੇ ਤੇ ਉੱਥੇ ਪੀ ਆਰ ਹੋ ਜਾਈਏ ਤੇ ਚੱਲ ਹੋਰ ਨਹੀਂ ਇਹ ਸਹੂਲਤ ਮਿਲ ਜੂ ਵੀ ਉੱਥੇ ਇਲਾਜ ਫ੍ਰੀ ਆ, ਬਾਈਪਾਸ ਸਰਜਰੀ ਜਾਂ ਕੋਈ ਹੋਰ ਇਲਾਜ ਜਿਹੜਾ ਉੱਥੇ ਬਿਲਕੁਲ ਫ੍ਰੀ ਹੋ ਜਾਂਦਾ। ਤੇ ਵੇਖੋ ਭਾਰਤ ਦੀ ਪਹਿਲੀ ਸਟੇਟ punjab ਸਰਦਾਰ ਭਗਵੰਤ ਸਿੰਘ ਮਾਨ ਨੇ, ਆਮ ਆਦਮੀ ਪਾਰਟੀ ਨੇ ਬਣਾਤੀ ਆ, ਜਿੱਥੇ ਕੈਨੇਡਾ ਤੇ ਅਮਰੀਕਾ ਨੂੰ ਸਾਰੇ ਪਰਿਵਾਰ ਦੇ ਜੀ ਜਿਹੜੇ ਉਹ ਸਰਕਾਰ ਵੱਲੋਂ ਇਲਾਜ ਲਈ ਕਵਰ ਹੋਣਗੇ। ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਦੁੱਖ ਦਰਦ ਆ, ਕੋਈ ਵੀ ਇਲਾਜ ਆ, ਉਹ ਸਾਰੇ ਦਾ ਸਾਰਾ ਫ੍ਰੀ ਦੇ ਵਿੱਚ ਹਸਪੀਟਲਾਂ 'ਚ ਹੋਊਗਾ ਤੇ ਉਹਦਾ ਬਿੱਲ ਜਿਹੜਾ ਵਾ ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇਊਗੀ। ਤੇ ਇਹ ਨਿੱਕੀ ਜੀ ਗੱਲ ਨਹੀਂ ਕਿ ਬੜੀ ਵੱਡੀ ਸਹੂਲਤ ਆ। ਵੇਖੋ ਭਾਰਤ ਕਿੱਡਾ ਵੱਡਾ ਦੇਸ਼ ਆ ਤੇ ਮੋਦੀ ਸਾਹਿਬ ਨੇ ਕਿੰਨਾ ਚਿਰ ਰਾਜ ਕੀਤਾ ਗੁਜਰਾਤ ਤੇ, ਹੁਣ ਉਹਨਾਂ ਨੂੰ ਦੇਸ਼ ਦੇ ਆਇਆਂ ਨੂੰ ਵੀ ਬਾਰਾਂ ਸਾਲ ਦੇ ਕਰੀਬ ਹੋ ਗਿਆ ਰਾਜ ਕਰਦਿਆਂ ਨੂੰ, ਵੀ ਚੌਦਾਂ ਦੇ ਆਏ ਆ ਤੇ ਅੱਜ ਛੱਬੀ ਚੜ੍ਹ ਗਿਆ ਤੇ ਮੋਦੀ ਸਾਹਿਬ ਅਜੇ ਤੱਕ ਨਹੀਂ ਕਰ ਸਕੇ। ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਅਜੇ ਚਾਰ ਸਾਲ ਹੋਏ ਆ ਸਰਕਾਰ ਬਣੀ ਨੂੰ, ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁਹੱਲਾ ਕਲੀਨਿਕ ਬਣਾਤੇ, ਦਵਾਈਆਂ, ਇਲਾਜ, ਟੈਸਟ ਸਾਰੇ ਫ੍ਰੀ ਹੁੰਦੇ ਪਏ ਆ। ਆ ਹੁਣ ਜਿਹੜਾ ਇਹ ਦਸ ਲੱਖ ਰੁਪਈਏ ਦਾ ਕਾਰਡ ਬਣ ਜਾਣਾ, ਇਹਦੇ 'ਚ ਹਰੇਕ ਪਰਿਵਾਰ ਕਵਰ ਹੋਣਾ, ਭਾਵੇਂ ਕੋਈ ਅਕਾਲੀ ਦਲ ਨਾਲ ਸੰਬੰਧ ਰੱਖਦਾ, ਭਾਵੇਂ ਕੋਈ ਕਾਂਗਰਸ ਨਾਲ ਰੱਖਦਾ ਸੰਬੰਧ, ਤੇ ਭਾਵੇਂ ਕੋਈ ਬੀਜੇਪੀ ਨਾਲ, ਤੇ ਭਾਵੇਂ ਕੋਈ ਸਾਡੇ ਵਾਲਾ, ਤੇ ਭਾਵੇਂ ਕੋਈ ਨਾਨ ਪੋਲੀਟੀਕਲ ਬੰਦਾ ਆ, ਹਰ ਪਰਿਵਾਰ ਇਹਦੇ 'ਚ ਕਵਰ ਹੋਊਗਾ। ਪੈਂਹਠ ਲੱਖ ਦੇ ਕਰੀਬ ਪਰਿਵਾਰ ਨੇ ਪੂਰੇ ਪੰਜਾਬ ਦੇ ਵਿੱਚ, ਤਿੰਨ ਸਵਾ ਤਿੰਨ ਕਰੋੜ ਦੀ ਆਬਾਦੀ ਆ, ਤੇ ਇਹ ਬੜਾ ਵੱਡਾ ਜਿਹੜਾ ਮੀਲ ਪੱਥਰ ਸਾਬਤ ਹੋਊਗਾ, ਇਤਿਹਾਸਕ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਇਹ ਨਾ ਕਿਸੇ ਸਰਕਾਰ ਨੇ ਕਦੀ ਸੋਚਿਆ ਸੀ ਤੇ ਨਾ ਕਿਸੇ ਸਰਕਾਰ ਨੇ ਕਰਨਾ ਸੀ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਨੇਕ ਨੀਤੀ ਆ, ਲੋਕਾਂ ਪ੍ਰਤੀ ਜਿਹੜੀ ਚੰਗੀ ਸੋਚ ਆ, ਉਹਦਾ ਹੀ ਇਹ ਨਤੀਜਾ ਇਹ ਕਾਰਡ ਬਣਦਾ ਪਿਆ। ਇਹਦੇ ਨਾਲ ਜਿਹੜੇ ਬਜ਼ੁਰਗ ਨੇ ਸਾਡੇ, ਭਾਵੇਂ ਕੋਈ ਗਰੀਬ ਤੋਂ ਗਰੀਬ ਹੀ ਆ, ਬਜ਼ੁਰਗਾਂ ਦੀ ਵੀਹ ਵੀਹ ਪੱਚੀ ਪੱਚੀ ਸਾਲ ਉਮਰ ਵੱਧ ਜੂਗੀ। ਜਦੋਂ ਜਿਹਦੀ ਜੇਬ 'ਚ ਪੈਸੇ ਵਾਧੂ ਹੋਣ ਨਾ, ਬੰਦੇ ਨੂੰ ਹੁਸਨ ਹੀ ਬੜਾ ਹੁੰਦਾ, ਤੇ ਜਿਹਦੀ ਜੇਬ 'ਚ ਦਸ ਲੱਖ ਰੁਪਈਏ ਵਾਲਾ ਕਾਰਡ ਹੋਇਆ ਨਾ, ਪਹਿਲੀ ਤੇ ਗੱਲ ਕਿਸੇ ਨੇ ਬਿਮਾਰ ਹੋਣਾ ਨਹੀਂ, ਦੂਜਾ ਜੇ ਕੋਈ ਬਿਮਾਰ ਹੋ ਗਿਆ ਤੇ ਜਦੋਂ ਸਰਕਾਰੀ ਹਸਪੀਟਲ ਜਾਂ ਪ੍ਰਾਈਵੇਟ ਜਿੱਥੋਂ ਜੀ ਕੀਤਾ ਇਲਾਜ ਕਰਾ ਲਿਆ ਤੇ ਠੀਕ ਹੋ ਕੇ ਦੋ ਚੌਂ ਦਸਾਂ ਦਿਨਾਂ 'ਚ ਬਜ਼ੁਰਗਾਂ ਨੇ ਆਪਦੇ ਘਰੇ ਆ ਜਾਣਾ ਤੇ ਆਪੇ ਉਮਰਾਂ ਵੱਧ ਜਾਣੀਆਂ। ਬੜੀ ਵੱਡੀ ਸਹੂਲਤ ਆ ਤੇ ਅਸੀਂ ਹਰ ਘਰ ਹਰ ਪਰਿਵਾਰ ਕੋ ਜਾਵਾਂਗੇ। ਤੇ ਨਾਲ ਸਾਰੇ ਭੈਣਾਂ ਭਰਾਵਾਂ ਨੂੰ ਇਹ ਬੇਨਤੀ ਆ ਵੀ ਇਹ ਕਾਰਡ ਫ੍ਰੀ ਦੇ ਵਿੱਚ ਬਣਨਾ ਵਾ, ਕੋਈ ਤੁਹਾਡਾ ਇੱਕ ਰੁਪਈਆ ਨਹੀਂ ਲੱਗਣਾ। ਜੇ ਕੋਈ ਕਾਰਡ ਬਣਾਉਣ ਦੀ ਫੀਸ ਆ ਤੇ ਉਹ ਸਰਕਾਰ ਨੇ ਦੁਕਾਨ ਵਾਲੇ ਨੂੰ ਦੇਣੀ ਆ, ਤੁਸੀਂ ਕਿਸੇ ਨੂੰ ਕੋਈ ਨਹੀਂ ਦੇਣੀ। ਬਸ ਤੁਹਾਡੀ ਆ ਕੇ ਅਸੀਂ ਰਜਿਸਟ੍ਰੇਸ਼ਨ ਕਰਕੇ ਪਰਚੀ ਦੇ ਜਾਣੀ ਆ ਤੇ ਤੁਹਾਡਾ ਜਿਹੜਾ ਲਾਗੇ ਵਾਲਾ ਕੈਫੇ ਆ, ਐਸ ਟੀ ਡੀ ਪੀਸੀਓ ਜਿਹੜੇ ਹੁੰਦੇ ਉੱਥੇ ਹੀ ਕੈਫੇ ਬਣੇ ਆ, ਫੋਟੋ ਸਟੇਟ ਦੀਆਂ ਦੁਕਾਨਾਂ, ਉਹ ਸਿਰਫ ਤੁਹਾਡੇ ਘਰ ਤੋਂ ਤੁਰ ਕੇ ਮੈਨੂੰ ਉਮੀਦ ਹੈ ਵੀ ਪੰਜਾਂ ਚੌਂ ਮਿੰਟਾਂ ਦਾ ਰਸਤਾ ਹੋਊਗਾ। ਜਿਹੜੇ ਤੁਹਾਡੇ ਲਾਗੇ ਕੈਫੇ ਕੂਫੇ ਆ ਉਹਨਾਂ ਦੇ ਉੱਤੋਂ ਤੁਹਾਡਾ ਕਾਰਡ ਬਣ ਕੇ ਤੁਹਾਡੇ ਘਰੇ ਆ ਜਾਣਾ। ਤੇ ਅੱਜ ਹੀ ਜਦੋਂ ਤੁਹਾਡੀ ਆ ਰਸੀਦ ਨਿਕਲ ਜਾਂਦੀ, ਅੱਜ ਹੀ ਤੁਸੀਂ ਜਾ ਕੇ ਕਾਰਡ ਅਪਲਾਈ ਕਰਕੇ ਅਗਲੇ ਦਿਨ ਤੁਹਾਡਾ ਕਾਰਡ ਆ ਜਾਣਾ ਤੇ ਉਹ ਕਾਰਡ ਵੈਲਿਡ ਆ। ਤੁਸੀਂ ਅਗਲੇ ਦਿਨ ਹੀ ਜੇ ਕੋਈ ਰੱਬ ਨਾ ਕਰੇ ਬਿਮਾਰ ਹੁੰਦਾ ਤੇ ਉਹ ਅਗਲੇ ਦਿਨ ਹੀ ਵੈਲਿਡ ਆ, ਤੁਸੀਂ ਉਹਦੇ ਤੇ ਆਪਦਾ ਇਲਾਜ ਕਰਾ ਸਕਦੇ ਜੀ। ਧੰਨਵਾਦ ਜੀ। ਨਹੀਂ ਅੱਗੇ ਚ ਨਿਕਲੀ
ਸਨ ਆਫ ਬਦਲ ਬਣਿਆ ਨਾ, ਸਨ ਆਫ ਬਦਲ ਬਣਿਆ।
ਨਹੀਂ, ਇਹ ਕਦੋਂ ਦੀ ਅਪਾਇੰਟਮੈਂਟ ਦੇ ਦਿੰਦੇ ਜੀ, ਕਿਦਣ ਦੀ?
ਇਹ ਇੱਕ ਅੱਗੇ ਟਾਈਮ ਆਪਸ਼ਨ ਦਿੱਤੀ ਇਹਨਾਂ ਨੇ ਵੀ ਟਾਈਮ ਦਿਓ, ਹੁਣ ਕੋਈ ਈਵਨਿੰਗ ਕੋਈ ਕੁਛ ਨਹੀਂ, ਉਹ ਨਹੀਂ ਦੇਣਗੇ।
ਆਹੋ, ਅੱਛਾ, ਵੀ ਹੁਣ ਜਦੋਂ ਮਰਜ਼ੀ ਜਾ ਕੇ ਬਣਾ ਲਓ।
ਹਾਂਜੀ ਹਾਂਜੀ ਹਾਂਜੀ।
ਉਹ ਜਦੋਂ ਉਹ ਚੁੱਕੀ ਦੀ ਸੀ ਫਿਰ ਉਹ ਜਦੋਂ ਨਹੀਂ ਜਾਂਦੇ ਤੇ ਉਹ ਫਿਰ ਡਿਲੀਟ ਹੋ ਜਾਂਦਾ ਸੀ। ਹੁਣ ਇਹ ਆ ਵੀ ਇਹ ਜਦੋਂ ਮਰਜ਼ੀ ਚੱਲ ਜਾਓ ਉਦੋਂ ਬਣ ਜਾਊਗਾ।
ਡਿਲੀਟ ਹੋ ਜਾਂਦਾ।
ਅੱਜ ਹੀ ਲਿੰਕ ਬਦਲਿਆ, ਹੁਣ ਜਿਹੜੇ ਮਰਜ਼ੀ ਸੈਂਟਰ ਤੇ ਵੀ ਜਾ ਸਕਦੇ ਭਾਵੇਂ।
ਇਹ ਵਧੀਆ ਗੱਲ ਆ, ਜਿਹੜੇ ਮਰਜ਼ੀ ਸੈਂਟਰ ਤੇ। ਨਾਲੇ ਇਹਦਾ ਇਹ ਫਾਇਦਾ ਹੈ ਜਦੋਂ ਮਰਜ਼ੀ ਚੱਲ ਜਾਣ, ਡਿਲੀਟ ਨਹੀਂ ਹੋਊਗਾ। ਉਸ ਤਰ੍ਹਾਂ ਉਹ ਫਿਰ ਡਿਲੀਟ ਹੋ ਜਾਂਦਾ ਸੀ। ਆ ਠੀਕ ਹੋ ਗਿਆ।
ਹੁਣ ਭਾਵੇਂ ਪੱਟੀਆਂ ਜਾ ਕੇ ਕਢਾ ਲਓ।
ਇਹ ਆ ਲਓ ਮਾਤਾ ਜੀ,
ਆ ਲਓ, ਆ ਨਾਲ ਆਧਾਰ ਕਾਰਡ ਹੀ ਫੜਾ ਦਿਓ।
ਆ ਆ ਮਾਤਾ ਜੀ, ਆ ਆਧਾਰ ਕਾਰਡ ਵੀ ਲੈ ਲਓ ਆਪਣੇ। ਆ ਪਰਚੀ ਜੇ ਇਤੋਂ ਮੰਨਣਾ ਜੇ ਕਾਰਡ ਤੁਹਾਡਾ।
ਆ ਪਰਚੀ ਸਾਂਭ ਲਿਓ ਆੜੀ।
ਉਹ ਤੁਸੀਂ ਮੈਨੂੰ ਪੁੱਛ, ਮੈਂ ਤੁਹਾਨੂੰ ਲੈ ਜੂ ਨਾਲ।
ਇਹ ਨਾ ਆਪਣੇ ਜਿਹੜੀਆਂ ਫੋਟੋ ਸਟੇਟ ਵਾਲੀਆਂ ਦੁਕਾਨਾਂ ਹੁੰਦੀਆਂ ਮਾਤਾ ਜੀ, ਕੈਫੇ ਵਾਲੀਆਂ, ਕਿਸੇ ਤੇ ਵੀ ਜਾ ਕੇ ਬਣ ਸਕਦਾ, ਭਾਵੇਂ ਪਿੰਡੋਂ ਬਣਾ ਲਈਏ, ਭਾਵੇਂ ਕਿਤੋਂ ਬਣਾ ਲਈਏ।
ਦੂਜਾ ਪਰ ਮੈਂ ਜਿੱਦਾਂ ਮਰਜ਼ੀ ਆਂਦੇ ਉਹ
ਇਹ ਕਿਹਦਾ?
ਆਹੋ।
ਭਾਈ ਦਾ।
ਤੇਰਾਂ ਚਾਲੀ ਛੇ ਸੌ ਅਠੱਤਰ, ਛੇ ਸੌ ਅਠੱਤਰ।
ਤੇਰਾਂ
ਨੰਬਰ ਛੱਡ ਦੇ। ਇੱਕ ਸੌ ਅਠਾਹਠ।
ਆਠ ਇੱਕ ਕਿੰਨੇ ਜੀ?
ਹੂੰ
ਦੋ।
ਲਓ ਭਾਜੀ, ਇਹਨਾਂ ਦੇ ਤੇ ਸ਼ਨਾਖਤੀ ਕਾਰਡ, ਆਧਾਰ ਕਾਰਡ
ਕਸ਼ਮੀਰ ਕੌਰ ਆ।
ਗੁਰਦੇਵ
ਕਾਰਡ ਉੱਤੇ ਤੁਹਾਡਾ ਦੋਵਾਂ ਦਾ ਆ, ਤੁਹਾਡੀ ਘਰ ਦੀ ਦਾ ਤੁਹਾਡੇ ਨਾਲ ਹੀ ਆਉਣਾ। ਹਾਂ, ਇਹ ਇਹਦੇ ਤੋਂ ਇੱਕੋ ਹੀ ਕਾਰਡ ਬਣ ਜਾਣਾ। ਹਾਂਜੀ, ਹਾਂ, ਉਹ ਤੁਹਾਡਾ ਵੀ ਤੇ ਤੁਹਾਡੀ ਘਰ ਦੀ ਦਾ ਵੀ ਉਹੀ ਚੱਲੂਗਾ। ਹਾਂਜੀ, ਠੀਕ ਹੈ ਜੀ, ਠੀਕ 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 ਹੈ, ਓਕੇ।
ਇਹਦਾ ਫਾਰਮ ਕਿਹੜਾ ਵਾ?
ਆ ਆ ਮਾਤਾ ਦੇ ਵੀ ਕੱਢਣਾ ਸੀ,
ਅਠਾਹਠ ਇੱਕ ਸੌ ਉਣਹੱਤਰ,
ਆਵੇ ਆਵੇ ਕੱਢ
ਇਹ ਮਾਤਾ ਦੇ ਆ।
ਇੱਕ ਸੌ ਉਣਹੱਤਰ
ਤੇ ਫਿਰ ਇਕਿਆਸੀ।
ਇਕਿਆਸੀ।
ਦੇਖਿਓ, ਆ ਚਰਨਜੀਤ ਕੌਰ ਹੀ ਆ।
ਚਰਨਜੀਤ ਕੌਰ।
ਉਹ ਆ ਕੇ ਆ ਨੰਬਰ ਮੈਂ ਸੌਖਾ ਲੱਭਦਾ।
ਹੂੰ, ਇਹ ਸੌਖਾ ਲੱਭਦਾ, ਉਸੇ ਲੈ ਆ ਜਾਂਦਾ ਸਾਰਾ।
ਹਾਂ, ਉਹਦਾ ਸਾਰੇ ਹੀ ਵੇਖਣੇ ਪੈਂਦੇ ਸਰਚ ਮਾਨੇ।
ਇੱਥੇ ਸਪੈਲਿੰਗ ਵੇਖ ਲਓ।
ਕਾਲਾ ਸਿੰਘ ਕਿਉਂ ਨਹੀਂ ਆਇਆ? ਬਾਕੀ ਸਾਰੇ ਆ ਗਏ ਆ।
ਹਾਂ, ਅਕਲਵੰਤ ਸਿੰਘ ਨਹੀਂ ਹੈ।
ਕਲ ਕਾਲਾ ਸਿੰਘ ਕਿਉਂ ਨਹੀਂ ਆਇਆ?
ਕਾਲਾ ਸਿੰਘ ਦਾ ਨਾਂ ਨਹੀਂ ਆਇਆ।
ਆਪਾਂ ਸੱਚੀ ਉਹਦੇ ਨਾਂ ਤੇ ਕਰ ਲਈਏ।
ਕਾਲੇ ਕਾਲੇ ਦੇ ਨਾਂ ਦੇ ਸਰਚ ਕਰ। ਆਹ ਕਾਲੇ ਦਾ ਨਾਮ ਬਾਹਰ ਕਰ ਮੈਂ N B L one zero three two three two.